ਜਿਹੜੀ ਇਹਦੀ ਤੀਜੀ ਮੰਜ਼ਲ ਹੈਗੀ ਹੈ, ਉੱਥੇ ਅੱਗ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਬਰਦਸਤ ਲੱਗੀ ਹੋਈ ਹੈ। ਥੱਲਿਓਂ ਜਿਹੜੀ ਹੁੰਦੀ ਹੋਈ ਅੱਗ ਹੈ, ਉਹ ਉੱਪਰ ਦੇਖ ਸਕਦੇ ਹੋ ਕਿੰਨੀ ਜ਼ਬਰਦਸਤ ਅੱਗ ਲੱਗੀ ਹੋਈ ਹੈਗੀ ਹੈ। ਇਹ ਸਤਸੰਗ ਰੋਡ ਹੈ, ਬਿੰਦਰਾਵਨ ਰੋਡ ਤੇ ਸਿਵਲ ਲਾਈਨ ਏਰੀਆ ਵਾ ਲੁਧਿਆਣੇ ਦਾ, ਜਿੱਥੇ ਅੱਗ ਲੱਗੀ ਹੋਈ ਹੈ। ਉੱਪਰ ਬਹੁਤ ਭਿਆਨਕ ਹੈ, ਥੱਲੇ ਤਾਂ ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਫਾਇਰ ਬ੍ਰਿਗੇਡ ਵਾਲਿਆਂ ਨੇ, ਪਰ ਉੱਪਰ ਹੈ ਜਿਹੜੀ ਬਹੁਤ ਜ਼ਿਆਦਾ ਅੱਗ ਆ। ਦੇਖ ਸਕਦੇ ਹੋ ਤੁਸੀਂ ਲਾਟਾਂ ਕਿੱਦਾਂ ਨਿਕਲ ਰਹੀਆਂ ਨੇ ਅੱਗ ਦੀਆਂ। ਔਰ ਆਹ ਥੱਲੇ ਦਾ ਮੰਜ਼ਰ ਆ, ਥੱਲੇ ਤੁਸੀਂ ਦੇਖੋ ਕਿੱਦਾਂ ਗੱਡੀਆਂ ਖੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਹੀ, ਔਰ ਬਹੁਤ ਭਿਆਨਕ ਅੱਗ ਹੈ ਜਿਹੜੀ ਉਹ ਲੱਗੀ ਆ। ਉਹ ਕਹਿੰਦੇ 5:30 ਵਜੇ ਦੀ ਅੱਗ ਲੱਗੀ ਹੋਈ ਹੈ।